ਉਹਨੂੰ ਢੱਕ ਦਿਓ ਜਾਂ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਖਵਾਜਾ ਪੀਰ ਅਲਮਸਤ ਬਿੱਟੂ ਸਰਕਾਰ ਜੀ ਦੇ ਦਰਬਾਰ ਅੱਜ ਮਹਿੰਦੀ ਦੀ ਰਸਮ, ਜੋ ਕਿ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਸਾਲਾਨਾ ਮੇਲਾ ਜਿਹੜਾ ਆ ਉਹ ਕਰਵਾਇਆ ਜਾਂਦਾ ਹੈ, ਤੇ ਅੱਜ ਮਹਿੰਦੀ ਦੀ ਰਸਮ ਦੇ ਨਾਲ ਆਗਾਜ਼ ਕੀਤਾ ਜਾਣਾ ਹੈਗਾ ਆ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਕੁਛ ਹੀ ਪਲਾਂ ਦੇ ਵਿੱਚ ਬਾਬਾ ਜੀ ਪਹੁੰਚ ਰਹੇ ਦਰਬਾਰ ਤੇ। ਅੱਗੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਦਰਬਾਰ ਉੱਪਰ ਬਿੱਟੂ ਸਰਕਾਰ ਪਹੁੰਚ ਚੁੱਕੇ ਨੇ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਅੱਜ ਜੋ ਮਹਿੰਦੀ ਦੀ ਰਸਮ ਕੀਤੀ ਜਾ ਰਹੀ ਹੈ।
ਮਹਿੰਦੀ ਲਿਆਓ, ਮਹਿੰਦੀ ਚੱਕ ਕੇ ਛੇਤੀ।
ਬਾਬਾ ਲਿਆਈ ਅੰਦਰੋਂ।
ਆ ਪਰੇ ਕਰ ਯਾਰ,
ਏਦਾਂ ਹੀ ਕਰਦੇ ਪਰੇ ਨੂੰ।
ਪਰੇ ਕਰ।
ਨਹੀਂ ਪਾਪਾ ਜੀ ਆਉਂਦਾ ਵੀ।
ਆ ਜਾਓ ਪਾਪਾ ਜੀ, ਆ ਜਾਓ। ਗਾਂਹ ਹੋ ਜਾਓ,
ਸਾਈਡ ਤੋਂ
ਗਾਂਹ ਹੋ ਜਾਓ, ਰਾਹ ਛੱਡੋ ਯਾਰ।
ਲਾਂਘਾ ਛੱਡ ਦੋ।
ਆਹ ਦੇਖਿਓ ਜੀ।
ਕਰ ਦਿਓ ਜੀ, ਕਰ ਦਿਓ, ਗੱਲਬਾਤ ਕਰੀਏ।
ਆਸ਼ੀਰਵਾਦ ਦਿਓ।
ਜਕਾਰਾ ਬਿੱਟੂ ਸਰਕਾਰ ਦਾ, ਜਕਾਰਾ ਮਸਤਾਂ ਵਾਲੀਆਂ ਦਾ, ਜਕਾਰਾ ਮਹਿੰਦੀ ਲਗਾਉਣ ਵਾਲਿਆਂ ਦਾ।
ਹਾਂਜੀ, ਚਲੋ ਜੀ, ਬਸ ਆਜੋ ਆਜੋ। ਮੱਥਾ ਟੇਕ ਲਾ। ਆਜੋ ਆਜੋ। ਬੜੀ ਫਿਰ ਮੁੰਡੇ ਲੈਣ ਦਾ ਮੱਥਾ ਜੈ ਹੋ।
ਚਲੋ
ਭਾਜੀ ਮੱਥਾ ਟੇਕ ਲੈਂਦਾ। ਟੇਕ ਲਓ, ਟੇਕ ਲਓ, ਮਿੰਟੋ ਮਿੰਟ ਆਜੋ, ਪਿੱਛੇ ਨੂੰ ਆਜੋ। ਠੀਕ ਹੈ, ਠੀਕ ਹੈ, ਕੋਈ ਨਹੀਂ। ਬਸ ਹੁਣ ਨਾ ਖੋਲਿਓ ਗਾੜੀ।
ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਜਿਸ ਤਰ੍ਹਾਂ ਕਿ ਅੱਜ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਖਵਾਜਾ ਪੀਰ ਜੀ ਦੇ ਦਰਬਾਰ, ਅਲਮਸਤ ਬਿੱਟੂ ਸਰਕਾਰ ਜੀ ਦੇ ਦਰਬਾਰ ਅ, ਅਸੀਂ ਖੜੇ ਹੈਗੇ ਆ। ਮਹਿੰਦੀ ਦੀ ਰਸਮ ਅ, ਕੁਛ ਦੇਰ ਪਹਿਲਾਂ ਕੀਤੀ ਗਈ ਹੈਗੀ ਹੈ, ਕਿਉਂਕਿ ਦਾਤਾ ਜੀ ਦਰਬਾਰ ਤੇ ਖੁਦ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀ ਆਇਆਂ ਆਖਦਾ ਜੀ, ਔਰ ਇੱਥੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ। ਜੈ ਮਸਤਾਂ ਦੀ, ਜੈ ਖਵਾਜਾ ਪੀਰ, ਜੈ ਦਾਤਿਆਂ ਦੀ। ਸੰਗਤ ਨੂੰ ਬਸ ਇਹੀ ਬੇਨਤੀ ਹੈ ਕਿ ਆਪਣਾ ਬੜੇ ਸ਼ਾਂਤੀਪੂਰਨ ਜਿਹੜਾ ਮੇਲਾ ਆ, ਤਿੰਨ ਦਿਨ ਚੱਲਣਾ ਆ, ਬੜੇ ਸੁਚੱਜੇ ਢੰਗ ਨਾਲ ਮਨਾਇਆ ਜਾਵੇ, ਦੇਖਿਆ ਜਾਵੇ, ਤਾਂ ਕਿ ਕਿਸੇ ਨੂੰ, ਹਾਂਜੀ, ਕੋਈ ਵੀ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਜੀ ਜੀ।
ਸਾਨੂੰ ਸਾਡੇ VISHAV BHARAT TV ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਕੁਲਦੀਪ ਭਾਜੀ ਆ, ਉਹਨਾਂ ਦੇ ਬੜੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਨੂੰ ਬੜਾ ਸੁਚੱਜੇ ਢੰਗ ਨਾਲ ਦੇਖਿਆ। ਹਾਂਜੀ, ਜਿਨ੍ਹਾਂ ਨੇ ਆਪਣੇ ਇਸ ਮੇਲੇ ਦੇ ਵਿੱਚ ਆਣ ਕੇ ਆਪਣਾ ਯੋਗਦਾਨ ਪਾਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ
ਬਾਕੀ ਕੁਲਦੀਪ ਭਾਜੀ ਹੁਣ ਗੱਲ ਕਰਨਗੇ।
ਜੀ ਜਿਸ ਤਰ੍ਹਾਂ ਕਿ ਅ, ਅੱਜ ਮਹਿੰਦੀ ਦੀ ਰਸਮ ਕੀਤੀ ਗਈ ਹੈ, ਕੱਲ੍ਹ ਪੱਚੀ ਤਰੀਕ ਤੇ ਛੱਬੀ ਤਰੀਕ ਦਾ ਅ, ਕੀ ਪ੍ਰੋਗਰਾਮ ਆ, ਕਿਸ ਤਰ੍ਹਾਂ ਇਹ ਚੱਲੇਗਾ, ਥੋੜ੍ਹਾ ਜਿਹਾ ਸਾਡੀ ਅ, ਦਰਸ਼ਕਾਂ ਨੂੰ ਜਾਣਕਾਰੀ ਦਿੰਦੇ।
ਪੱਚੀ ਤਰੀਕ ਸਵੇਰੇ ਜਿਹੜਾ ਨੌ ਵਜੇ ਤੋਂ ਸੱਭਿਆਚਾਰਕ ਪ੍ਰੋਗਰਾਮ, ਕਲਾਕਾਰ ਸਿੰਗਰ ਆਉਣਗੇ।
ਜੀ।
ਹਾਂਜੀ, ਪ੍ਰੋਗਰਾਮ ਚੱਲਦਾ ਰਹੂਗਾ। ਵਿੱਚ ਇੱਕ ਤੋਂ ਦੋ ਵਜੇ ਦੇ ਵਿੱਚ ਜਿਹੜੀ ਆ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਜਾਊਗੀ।
ਝੰਡੇ ਦੀ ਰਸਮ ਜੋ ਹੈ ਅਦਾ ਕੀਤੀ ਜਾਏ ਜੀ,
ਹਾਂਜੀ, ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਜਾਊਗੀ। ਉਸ ਉਪਰੰਤ ਜਿਹੜਾ ਮੇਲਾ ਆ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਹਾਂਜੀ।
ਕੰਟੀਨਿਊ।
ਅਤੇ ਸ਼ਾਮ ਨੂੰ, ਹਾਂਜੀ, ਰਾਤ ਦੀਆਂ ਨੌ ਵਜੇ ਤੋਂ ਲੱਗ ਕੇ ਸਵੇਰ ਚਾਰ ਵਜੇ ਤੱਕ ਜਿਹੜੀ ਆ ਕਵਾਲੀ ਦਾ ਆਗਾਜ਼ ਹੋਊਗਾ ਜੀ।
ਤੇ ਸ਼ਾਮ ਦਾ ਕੀ ਹੈਗਾ ਜੀ? ਕਵਾਲ ਵੀ ਲੱਗ ਰਹੇ ਨੇ ਜੀ।
ਇਸੇ ਤਰ੍ਹਾਂ ਛੱਬੀ ਤਰੀਕ ਨੂੰ ਵੀ ਕਵਾਲੀ ਦਾ ਜਿਹੜਾ ਆਗਾਜ਼ ਹੋਊਗਾ, ਕਵਾਲ ਸੱਦੇ ਗਏ ਨੇ। ਔਰ ਦਾਤਾ ਜੀ ਦੀ ਕਰਮ ਨਵਾਜ਼ੀ ਹੈ ਕਿ ਉਹ ਇੱਥੇ ਆਣ ਕੇ ਇਸ ਮੇਲੇ ਨੂੰ ਚਾਰ ਚੰਦ ਲਾ ਕੇ ਗਏ ਆ।
ਜੀ। ਜੀ।
ਹਾਂਜੀ, ਅਤੇ ਰੱਬ ਰੂਹਾਂ ਜਿਹੜੀਆਂ ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਵੀ ਪਾਕ ਰੂਹਾਂ ਨੂੰ ਹੁੰਦੇ ਆ।
ਜੀ।
ਹਾਂਜੀ, ਅਤੇ
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਸੀਗੇ, ਮਾਹੌਲ ਪਹਿਲਾਂ ਬਣ ਗਿਆ ਉਹਨਾਂ ਦੇ ਆਉਣ ਤੋਂ ਪਹਿਲਾਂ, ਜਿੱਦਾਂ ਕਿ ਹਨੇਰੀ ਵੀ ਆਈ ਹੈਗੀ ਆ, ਨਾਲ ਉਹ ਬਾਰਿਸ਼ ਵੀ ਆ, ਸਾਰਾ ਠੰਡਾ ਕਰਕੇ ਗਏ ਹੈਗੇ ਆ।
ਹਾਂਜੀ
ਇਹ ਅੱਖੀਂ ਦੇਖਣ ਵਾਲੀ ਗੱਲ ਹੈਗੀ ਆ।
ਹਾਂਜੀ ਹਾਂਜੀ ਅਤੇ ਹਾਂਜੀ
ਸੋ ਆਪਣੇ ਮੇਲੇ ਦਾ ਜੋ ਆਗਾਜ਼ ਆ ਉਹ ਕਰਕੇ ਗਏ ਹੈਗੇ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਮੈਂ ਸਾਰੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਰੱਬ ਧਰਤੀ 'ਤੇ ਆਪ ਚੱਲ ਕੇ ਆਇਆ। ਹਾਂਜੀ, ਬਸ ਦੇਖਣ ਦਾ ਨਜ਼ਰੀਆ ਚਾਹੀਦਾ ਜੀ। ਮੈਂ ਉਸ ਤੋਂ ਪਹਿਲਾਂ ਥੋੜ੍ਹੀ ਗੱਲ ਹੀਰ ਸਾਹਿਬ ਹੋਣਾ ਨਾਲ ਸ਼ੇਅਰ ਵੀ ਕੀਤੀ ਆ ਕਿ ਮੇਰਾ ਜੁੜਨ ਦਾ ਕਾਰਨ ਕੀ ਹੈ।
ਜੀ ਜੀ ਜੀ।
ਹਾਂਜੀ, ਦਾਤਾ ਜੀ ਦਾ। ਅਤੇ ਬਾਕੀ ਉਹਨਾਂ ਨੇ ਆਪ ਵੀ ਦੇਖ ਹੀ ਲਿਆ ਕਿ ਹਨੇਰੀ ਵੀ ਆਈ, ਤੂਫਾਨ ਵੀ ਆਇਆ।
ਜੀ।
ਹਾਂਜੀ, ਅਤੇ ਦਾਤਾ ਜੀ ਦੀ ਬਹੁਤ ਕਰਮ ਨਵਾਜ਼ੀ ਆ ਜੀ। ਦਾਸ ਨੂੰ ਆਪਣੇ, ਹਾਂਜੀ
ਮੌਸਮ ਜਿਹੜਾ ਹੈਗਾ ਬਹੁਤ ਖੁਸ਼ਨੁਮਾ ਬਣ ਚੁੱਕਾ ਹੈਗਾ ਜੀ।
ਹਾਂਜੀ, ਦਾਸ ਨੂੰ ਆਪਣੇ ਬਸ ਚਰਨਾਂ ਨਾਲ ਲਾਈ ਰੱਖਣ, ਬਸ ਇਹੀ ਦੁਆ ਕਰਦੇ ਹਾਂ ਜੀ। ਜਿੰਨਾ ਚਿਰ ਪ੍ਰਾਣ ਹੈ ਬਸ ਆਪਣੇ ਚਰਨਾਂ ਨਾਲ ਲਾਈ ਰੱਖਣ ਦਾਤਾ ਜੀ।
ਜੀ। ਸਾਡੇ ਨਾਲ ਕੁਲਦੀਪ ਜੀ ਜੁੜ ਚੁੱਕੇ ਨੇ।
ਹਾਂਜੀ।
ਹਾਂਜੀ, ਗੱਲ ਕਰਦੇ ਹੈਗੇ ਆ। ਹਾਂਜੀ ਕੁਲਦੀਪ ਜੀ, ਤੁਸੀਂ ਇੱਥੇ ਪਹੁੰਚੇ ਹੈਗੇ ਦਰਬਾਰ 'ਤੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਨੂੰ ਟਾਈਮ ਦਿੱਤਾ। ਦੇਖੋ, ਇਹ ਕੁਛ ਕਰਮਾਂ ਦੀ ਖੇਡ ਆ, ਸ਼ਾਇਦ ਮੇਰੇ ਕਰਮਾਂ 'ਚ ਵੀ ਕੁਛ ਲਿਖਿਆ ਕਿ ਮੈਂ ਕੋਈ ਸੇਵਾ ਆਪਣੇ ਵੱਲੋਂ ਜਿੰਨੀ ਜੋਗਾ ਹੈਗਾ ਉਹ ਕਰਾਂ। ਨਕੋਦਰ ਇੱਕ ਵਰਲਡ ਵਿੱਚ ਮਸ਼ਹੂਰ ਹੈ, ਜਿਹਦੇ ਵਿੱਚ ਸਾਰਿਆਂ ਨੂੰ ਪਤਾ ਕਿ ਬਾਪੂ ਲਾਲ ਬਾਦਸ਼ਾਹ ਦਰਬਾਰ ਅਤੇ ਬਾਬਾ ਮੁਰਾਦ ਸ਼ਾਹ ਦਰਬਾਰ, ਜਿਹਦੇ ਵਿੱਚ ਬਿੱਟੂ ਸਰਕਾਰ ਜੀ ਦਾ ਵੀ ਇੱਥੇ ਦਰਬਾਰ ਆ, ਖਵਾਜਾ ਪੀਰ ਦੇ ਦਰਬਾਰ ਦੇ।
ਮੈਨੂੰ ਮੌਕਾ ਮਿਲਿਆ ਬਾਬਾ ਲਕਸ਼ਮਣ ਦਾਸ ਜੀ ਦੀ ਵੱਲੋਂ ਵੀ ਸੇਵਾ ਕਰਨ ਦਾ। ਮੈਂ ਬੜਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਂ ਨੂੰ ਮੌਕਾ ਮਿਲਿਆ ਅਤੇ ਮੈਂ ਜਿੰਨੀ ਜੋਗਾ ਹੈਗਾ ਉਹ ਸੇਵਾ ਕਰ ਸਕਾਂ।
ਜੀ ਹੂੰ
ਅਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਚੌਵੀ, ਪੱਚੀ, ਛੱਬੀ ਦਾ ਮੇਲਾ ਆ, ਸਾਰਿਆਂ ਨੂੰ ਇਹੀ ਨਿਮਰਤਾ ਸਹਿਤ ਬੇਨਤੀ ਆ ਕਿ ਮੇਲਾ ਆਓ, ਮੇਲੇ ਦੀ ਰੌਣਕ ਨੂੰ ਵਧਾਓ ਅਤੇ ਪੂਰਾ ਆਨੰਦ ਮਾਣੋ ਮੇਲੇ ਦੇ ਵਿੱਚ। ਬਾਕੀ ਜੋ ਉਹਨਾਂ ਨੇ ਕਿਹਾ ਵਾਕਈ ਸਹੀ ਹੈ ਕਿ ਕੁਛ ਪਰਮਾਤਮਾ ਜਦੋਂ ਆਉਂਦਾ ਹੈ ਨਾ ਅਤੇ ਉਹ ਆਪਣੇ ਆਪ ਹੀ ਪਤਾ ਲੱਗ ਜਾਂਦਾ ਕਿ ਪਰਮਾਤਮਾ ਆਇਆ। ਹੂੰ ਜਿੱਦਾਂ ਕਿ ਤੁਹਾਡੇ ਦੱਸਣ 'ਤੇ ਹੀ ਆ ਕਿ ਮੈਂ ਵੀ ਖੁਦ ਇੱਥੇ ਖੜ੍ਹਾ ਉਦੋਂ ਦਾ ਕਿ ਹਨੇਰੀ ਕਾਫੀ ਆਈ, ਉਸ ਤੋਂ ਬਾਅਦ ਮੌਸਮ ਮੀਂਹ ਦਾ ਵੀ ਬਣਿਆ, ਪਰ ਜਦੋਂ ਬਿੱਟੂ ਸਰਕਾਰ ਆ ਗਏ, ਆ ਕੇ ਉਹਨਾਂ ਨੇ ਜਦੋਂ ਇੱਥੇ ਆਪਣੇ ਚਰਨ ਰੱਖੇ ਅਤੇ ਉਸ ਤੋਂ ਬਾਅਦ ਮੌਸਮ ਸਾਰਾ ਵਧੀਆ ਹੋ ਗਿਆ।
ਜੀ। ਜੀ।
ਅਤੇ ਇਸ ਕਰਕੇ ਅਸੀਂ ਕਰਮਾਂ ਭਾਗਾਂ ਵਾਲੇ ਹਾਂ ਕਿ ਸਾਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਮੌਕਾ ਮਿਲਿਆ ਹੈ ਜੀ। ਸੋ ਮੇਲੇ ਦਾ ਆਗਾਜ਼ ਹੋ ਚੁੱਕਾ ਹੈਗਾ ਆ ਅਤੇ ਮਹਿੰਦੀ ਦੀ ਰਸਮ ਕੀਤੀ ਜਾ ਰਹੀ ਹੈਗੀ ਆ ਅਤੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹੈਗੇ ਆ। ਆਓ ਜੀ ਗੱਲਬਾਤ ਕਰੀਏ। ਹਾਂਜੀ ਹਾਂਜੀ, ਇੱਧਰ ਦੇਖੋ, ਤਾਂ ਨੂੰ ਹਾਈਡ ਦੇਈ ਜਰਾ, ਲੰਘ ਜਾਂਦੇ ਮੈਨੂੰ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਮਹਿੰਦੀ ਦੀ ਰਸਮ ਲక్ష్ਮਣ ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈਗੀ ਆ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਜ਼ਿਆਦਾ ਆ।
ਸਹੀ ਆ ਘਰ।
ਤੂੰ ਥੋੜਾ ਜਿਹਾ ਤਾਂ ਚੱਕ।
ਉਹ ਨਹੀਂ, ਉੱਤੇ ਰੱਖ ਥੱਲੇ, ਕੋਈ ਨਾ, ਥੱਲੇ ਰੱਖ ਬਸ।
ਉਹ ਉੱਤੇ ਲਾਈਟ ਨਹੀਂ ਚੱਜਣਾ। ਚਾਚੀ ਉਹ ਗਾਨਾ। ਚਾਚੀ ਐਸਾ ਗਾਨਾ ਦਿਓ, ਗਾਨਾ ਦਿਓ, ਦੋ ਦੇ ਦਿਓ, ਇੱਕ ਮੇਲੀ ਦੇ ਬਾਬੇ ਲਈ ਬਸ।
ਤੂੰ ਆ ਗਿਆ ਪ੍ਰੈਸ।
ਓਏ ਏਦਾਂ ਦੱਸ ਨਾ ਤੈਨੂੰ। ਇਹ ਤਾਂ ਰੱਖੀ।
ਆਈ ਨਾ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਨਕੋਦਰ ਇੱਕ ਪਾਕ ਪਵਿੱਤਰ ਧਰਤੀ ਹੈ, ਜਿਸ ਨੂੰ ਕਿ ਨੇਕੀ ਦਾ ਦਰ ਨਕੋਦਰ ਕਿਹਾ ਜਾਂਦਾ ਹੈਗਾ, ਜਿੱਥੇ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਹੈ। ਇਸੇ ਢੰਗ ਦੇ ਨਾਲ ਬਾਪੂ ਲਾਲ ਬਾਦਸ਼ਾਹ ਜੀ ਦਰਬਾਰ, ਮੌਜੂ ਸ਼ਾਹ ਜੀ ਦਰਬਾਰ, ਹੋਰ ਵੀ ਬਹੁਤ ਵੱਡੇ ਲੈਵਲ 'ਤੇ ਦਰਬਾਰ ਨਕੋਦਰ ਦੇ ਵਿੱਚ ਹੈਗੇ ਆ। ਸੋ ਇਸੇ ਤਰ੍ਹਾਂ ਅਸੀਂ ਅੱਜ ਖੜ੍ਹੇ ਹੈਗੇ ਹਾਂ ਦਰਬਾਰ ਖਵਾਜਾ ਪੀਰ ਦਾਤਾ ਜੀ, ਦਾਤਾ ਬਿੱਟੂ ਸਰਕਾਰ ਜੀ ਦੇ ਦਰਬਾਰ 'ਤੇ ਗੱਲਬਾਤ ਕਰਦੇ ਹੈਗੇ ਆ। ਸਾਡੇ ਨਾਲ ਜੁੜੇ ਹੈਗੇ ਆ ਜੀਵਨ ਜੋਤੀ ਜੀ, ਸਿੰਗਰ ਦੇ ਤੌਰ 'ਤੇ ਇਹਨਾਂ ਦਾ ਨਾਂ ਜਿਹੜਾ ਹੈਗਾ ਆ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਹਰ ਕੋਈ ਇਨਸਾਨ ਜਿਹੜਾ ਆ ਜਾਣਦਾ ਹੈਗਾ, ਇੱਕ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਜੀਵਨ ਜੋਤੀ ਜੀ, ਤੁਸੀਂ ਅੱਜ ਮਹਿੰਦੀ ਦੀ ਰਸਮ ਜਿੱਦਾਂ ਥੋੜ੍ਹੀ ਦੇਰ ਪਹਿਲਾਂ ਹੋ ਕੇ ਹਟੀ ਆ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਦਰਬਾਰ 'ਤੇ ਪਹੁੰਚੇ ਹੈਗੇ ਆ ਜੀ।
ਜੈ ਦਾਤਿਆਂ ਦੀ ਸਾਰਿਆਂ ਨੂੰ, ਜੈ ਪੀਰਾਂ ਦੀ, ਜੈ ਸਾਈਂ ਜੀ ਦੀ।
ਜੀ।
ਇਹ ਦਰਬਾਰ ਅਲਮਸਤ ਦਾਤਾ ਬਿੱਟੂ ਬਾਦਸ਼ਾਹ ਜੀ ਖਵਾਜਾ ਪੀਰ ਦਰਬਾਰ ਨਕੋਦਰ ਇੰਦਰਾ ਕਲੋਨੀ ਦੇ ਵਿੱਚ ਹੈ। ਹਰ ਸਾਲ ਦੀ ਤਰ੍ਹਾਂ ਦਾਤਾ ਜੀ ਦਾ ਬਹੁਤ ਵੱਡਾ ਮੇਲਾ ਕਰਵਾਇਆ ਜਾਂਦਾ ਇੱਥੇ, ਅਤੇ ਇਸ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਲਛਮਣ ਦਾਸ ਜੀ, ਜਿਨ੍ਹਾਂ ਦੀ ਦੇਖ ਰੇਖ ਹੇਠਾਂ ਇਹ ਸਾਰਾ ਮੇਲਾ ਕਰਵਾਇਆ ਜਾਂਦਾ।
ਜੀ।
ਔਰ ਇਹ ਮੇਲਾ ਚੌਵੀ, ਪੱਚੀ ਅਤੇ ਛੱਬੀ ਤਰੀਕ ਲਗਾਤਾਰ ਹੀ ਚੱਲਦਾ ਦਿਨ ਰਾਤ। ਅੱਜ ਮਹਿੰਦੀ ਦੀ ਰਸਮ ਸੀ, ਕੱਲ੍ਹ ਨੂੰ ਸਵੇਰੇ ਸਟੇਜ ਸ਼ੁਰੂ ਹੋ ਜਾਣੀ ਆ, ਸੱਭਿਆਚਾਰਕ ਸਟੇਜ ਹੈ, ਸਿੰਗਰ ਲੱਗਣਗੇ, ਰਾਤ ਨੂੰ ਕਵਾਲ ਲੱਗਣਗੇ।
ਜੀ। ਜੀ।
ਫਿਰ ਪਰਸੋਂ ਨੂੰ ਸਿੰਗਰ ਕੰਟੀਨਿਊ ਉੱਦਾਂ ਹੀ ਚੱਲੇਗਾ ਅਤੇ ਛੱਬੀ ਨੂੰ ਵੀ ਕਾਫੀ ਅੱਛੇ ਅੱਛੇ ਆਰਟਿਸਟ ਜਿਨ੍ਹਾਂ ਨੇ ਹਾਜ਼ਰੀ ਦੇਣੀ ਹੈ।
ਜੀ।
ਇਹ ਸਾਡਾ ਨਕੋਦਰ ਸ਼ਹਿਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਸਰਕਾਰ, ਸਾਈਂ ਜੀ, ਬਾਬਾ ਮੁਰਾਦ ਸ਼ਾਹ ਜੀ, ਗੁੱਗਾ ਯਾਰ ਪੀਰ ਦਰਬਾਰ, ਪੀਰ ਬਾਬਾ ਮੌਜੂ ਸ਼ਾਹ ਜੀ ਸਰਕਾਰ, ਇਹ ਜਿੰਨੇ ਵੀ ਦਰਬਾਰ ਸਾਡੇ ਨਕੋਦਰ ਦੇ ਪਾਕ ਦਰਬਾਰ, ਉਹਨਾਂ ਪਾਕ ਦਰਬਾਰਾਂ ਦੇ ਵਿੱਚੋਂ ਇਹ ਦਰਬਾਰ ਹੈ, ਜਿਵੇਂ ਸੁਰਾਪੁਰਾ ਸਰਕਾਰਾਂ ਦਾ ਦਰਬਾਰ ਆ, ਇਹ ਸਾਰੇ ਪਾਕ ਦਰਬਾਰਾਂ ਦੇ ਵਿੱਚੋਂ ਦਰਬਾਰ ਆ ਬਾਬਾ ਅਲਮਸਤ ਦਾਤਾ ਬਿੱਟੂ ਸ਼ਾਹ ਸਰਕਾਰ।
ਜੀ। ਜੀ। ਜੀ।
ਅਤੇ ਸਾਰੀ ਸੰਗਤ ਅੱਗੇ ਇਹੀ ਬੇਨਤੀ ਹੈ ਕਿ ਮੇਲਾ ਅੱਜ ਤੋਂ ਸ਼ੁਰੂ ਆ ਮਹਿੰਦੀ ਦੀ ਰਸਮ ਤੋਂ, ਸਾਰੇ ਵੱਧ ਚੜ੍ਹ ਕੇ ਪਹੁੰਚੋ, ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਦਰਬਾਰ ਦੇ ਉੱਤੇ ਰੌਣਕਾਂ ਲਾਓ ਅਤੇ ਮੇਲੇ ਦੀ ਰੌਣਕ ਨੂੰ ਵਧਾਓ।
ਜੀ। ਜੀ।
ਜੈ ਜੈ ਦਾਤਾ ਜੀ।
ਜੀ, ਸਾਡੇ ਨਾਲ ਅ, ਸੋਨੂ ਸਾਬਰ ਜੀ ਵੀ ਜੁੜ ਚੁੱਕੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਸੰਗਤ ਨੂੰ?
ਮੇਰੇ ਵੱਲੋਂ
ਕਿਸ ਤਰ੍ਹਾਂ ਮੁਬਾਰਕਾਂ, ਕਿਸ ਤਰ੍ਹਾਂ ਮੇਲੇ ਦੀਆਂ ਵਧਾਈਆਂ ਦਿੰਦੇ ਆ? ਅ, ਹਾਂਜੀ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਦਾਤਿਆਂ ਦੀ, ਔਰ ਸਾਰੇ ਹੀ ਜਿੰਨੇ ਵੀ ਇਸ ਦਰਬਾਰ ਦੇ ਸੇਵਾਦਾਰ ਔਰ ਜਿੰਨੇ ਵੀ ਨਗਰ ਨਿਵਾਸੀ ਔਰ ਜਿੰਨਾ ਵੀ ਨਕੋਦਰ ਸ਼ਹਿਰ, ਸੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਇਸ ਮੇਲੇ ਦੀਆਂ। ਸੋ ਬੜੇ ਭਾਗਾਂ ਭਰਿਆ ਇਹ ਦਿਨ ਆਉਂਦਾ ਹੈ ਸਾਲ ਬਾਅਦ, ਜੋ ਦਾਤਾ ਜੀ ਦੀ ਮਹਿਫਲ ਰਚਾਈ ਜਾਂਦੀ ਹੈ। ਸੋ ਹਰ ਸਾਲ ਸੋ ਦਾਤਾ ਜੀ ਦੀ ਮਹਿਫਿਲ ਕਵਾਲੀ ਦਾ ਆਗਾਜ਼ ਕਰਨ ਦਾ ਮੌਕਾ ਮਿਲਦਾ ਹੈ। ਇਸ ਦਰਬਾਰ ਦਾ ਸੇਵਾਦਾਰ ਹਾਂ ਮੈਂ, ਕੋਈ ਇਹ ਨਹੀਂ ਕਹਿ ਸਕਦਾ ਕਲਾਕਾਰ ਹਾਂ ਜਾਂ ਆਪਾਂ ਕੋਈ ਵੀ ਕਲਾਕਾਰ ਬਣ ਕੇ ਨਹੀਂ ਇੱਥੇ ਆਉਂਦਾ।
ਜੀ।
ਸੋ ਸਾਰੇ ਆਪਾਂ ਹਾਜ਼ਰੀ ਭਰਦੇ ਹਾਂ ਦਾਤਾ ਜੀ ਦਰਬਾਰ 'ਤੇ ਸੇਵਾ ਕਰਦੇ। ਸੋ ਇਸੇ ਤਰ੍ਹਾਂ ਮੈਂ ਵੀ ਸੇਵਾ ਹੀ ਕਰਦਾ ਹਾਂ।
ਜੀ।
ਸੋ ਦਾਤਾ ਜੀ ਦਰਬਾਰ ਦੇ ਪੱਗ ਨਾਲ ਨਵਾਜ਼ਿਆ ਗਿਆ ਹੈ ਮੈਨੂੰ, ਪਰ ਜਿੰਨੇ ਵੀ ਅਸੀਂ ਸੇਵਾ ਕਰਦੇ ਹਾਂ ਸਾਰੇ ਜਣੇ, ਅਤੇ ਇੱਦਾਂ ਹੀ ਸੇਵਾ ਕਰਦੇ ਰਵਾਂਗੇ।
ਜੀ। ਜੀ।
ਇਸ ਮੇਲੇ ਦੀ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਔਰ ਇਸ ਦਰਬਾਰ ਦੇ ਸੇਵਾਦਾਰ ਸਾਡੇ ਸਾਈਂ ਲਛਮਣ ਦਾਸ ਸੋਤਾ ਜੀ, ਸੋ ਉਹਨਾਂ ਨੂੰ ਸਾਰਿਆਂ ਨੂੰ ਇਸ ਮੇਲੇ ਦੀ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ।
ਜੀ। ਜੀ।
ਸੋ ਜੈ ਦਾਤਿਆਂ ਦੀ, ਸੋ ਜੈ ਪੀਰਾਂ ਦੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ, thank.